ਹਾਂਜੀ ਜੀ, ਤੁਸੀਂ ਦੇਖਦੇ ਆ ਰਕੇਸ਼ ਦੁਆਬਾ ਬਲੌਗ, ਸਾਡਾ ਚੈਨਲ ਦੇਖਣ ਵਾਲੀ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਔਰ ਜੋ ਕਾਂਸ਼ੀ ਵਿਖੇ ਆ ਚੁੱਕੇ ਨੇ, ਬਹੁਤ ਜਾਂ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਇੱਕ ਵਾਰੀ ਫੇਰ ਸਾਡੇ ਬਲੌਗ ਦੇ ਵਿੱਚ ਦਿਖਾਉਣ ਜਾ ਰਹੇ ਹਾਂ। ਜਿਹੜੀਆਂ ਸੰਗਤਾਂ ਆ ਗਈਆਂ, ਉਹਨਾਂ ਨੂੰ ਪਤਾ ਹੋਊਗਾ ਕਿ ਸੰਗਤਾਂ ਲਈ ਰਹਿਣ ਸਹਿਣ ਲਈ ਜੋ ਇੱਥੇ ਦੇ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਆ, ਉਹ ਆਪਣੀਆਂ ਦੁਕਾਨਾਂ ਨੂੰ ਔਰ ਆਪਣੀਆਂ ਹੋਰ ਸ਼ੋਪਾਂ ਨੂੰ, ਨਵੀਆਂ ਪ੍ਰਾਪਰਟੀਆਂ ਦੀ ਉਸਾਰੀਆਂ ਕਰਦੇ ਪਏ। ਉਹਨਾਂ ਨੂੰ ਪਤਾ ਜਿਵੇਂ ਹਰ ਸਾਲ ਦੀ ਤਰ੍ਹਾਂ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਸੰਗਤ ਦਰਸ਼ਨ ਦੀਦਾਰ ਲਈ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਆਉਂਦੀ ਆ, ਇਸ ਵਾਰ ਫੇਰ ਆਵੇਗੀ। ਔਰ ਮੈਂ ਇੱਥੇ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣ ਜਾ ਰਿਹਾ। ਜਿਹੜੇ ਤਾਂ ਇੱਥੇ ਆਏ ਗਏ ਹੋਣ, ਉਹਨਾਂ ਨੂੰ ਪਤਾ ਹੋਵੇਗਾ ਕਿ ਜੋ ਸੰਗਤਾਂ ਪਹਿਲਾਂ ਵਾਰਾਣਸੀ ਕਾਂਸ਼ੀ ਦੇ ਵਿੱਚ ਆਈਆਂ ਹੋਣਗੀਆਂ, ਬਿਲਕੁਲ ਜੋ ਵੱਡਾ ਲੰਗਰ ਹਾਲ ਬਾਹਰਲੀ ਸਾਈਡ ਤੇ, ਉਹਦੇ ਬਿਲਕੁਲ ਸਾਹਮਣੇ ਨਵੀਆਂ ਦੁਕਾਨਾਂ ਦੀ ਉਸਾਰੀ ਹੋ ਰਹੀ ਆ। ਤੁਸੀਂ ਦੇਖ ਸਕਦੇ ਸੰਗਤ ਜੀ, ਇੱਥੇ ਘੱਟੋ ਘੱਟ 25-30 ਦੁਕਾਨਾਂ ਤੋਂ ਵੀ ਪਲੱਸ ਜੋ ਦੁਕਾਨਾਂ ਦੀ ਉਸਾਰੀ ਹੋ ਰਹੀ ਆ। ਇੱਥੇ ਦੇ ਲੋਕਾਂ ਨੂੰ ਵੀ ਪਤਾ ਆ ਕਿ ਜਿਵੇਂ ਜਿਵੇਂ ਸਾਡੇ ਸੰਗਤ ਦਾ, ਪੰਜਾਬ ਦੇ ਲੋਕਾਂ ਦਾ, ਵਰਲਡ ਲੈਵਲ ਦਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦਾ ਜੋ ਨਿੱਘਾ ਆਨੰਦ ਮਾਣਨ ਲਈ ਉਤਸ਼ਾਹ ਵੱਧਦਾ ਪਿਆ, ਉਸ ਚੀਜ਼ ਨੂੰ ਲੈ ਕੇ ਇੱਥੇ ਲੋਕਾਂ ਨੇ ਵੀ ਆਪਣੇ ਦੁਕਾਨਾਂ ਨੂੰ ਡਿਵੈਲਪ ਕਰ ਰਹੇ ਆ, ਇੱਥੇ ਦੇ ਬਿਜ਼ਨਸ ਨੂੰ ਡਿਵੈਲਪ ਕਰਦੇ ਆ। ਸਾਡੇ ਲਈ ਸਹੂਲਤਾਂ ਜੋ ਸਾਨੂੰ ਖਰੀਦਦਾਰੀ, ਦੁਕਾਨਦਾਰੀ ਵਿੱਚ ਖਾਣ ਪੀਣ ਦੀ ਹੋਵੇ, ਚਾਹੇ ਖਰੀਦਦਾਰੀ ਕਿਸੇ ਵੀ ਤਰ੍ਹਾਂ ਦੇ, ਉਹਦੇ ਸੰਬੰਧ ਦੇ ਵਿੱਚ ਵੀ ਇੱਥੇ ਲੋਕ ਵੀ ਕਾਫੀ ਪੰਜਾਬ ਤੋਂ, ਵਰਲਡ ਲੈਵਲ ਤੋਂ ਸੰਗਤਾਂ ਆਉਣ ਲਈ ਜੋ ਅਰੇਂਜਮੈਂਟ ਹੈ ਉਹ ਕਰ ਰਹੀਆਂ ਨੇ। ਇਸ ਵਾਰ ਫਿਰ 2025 ਦੇ ਵਿੱਚ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਉਤਸਵ ਫਿਰ ਸੰਗਤਾਂ ਔਰ ਵਾਰਾਣਸੀ ਦੀਆਂ ਜੋ ਦੁਕਾਨਦਾਰ ਦੇ ਲੋਕ ਇੱਥੇ ਦੇ ਵਸਨੀਕ ਲੋਕ ਹੈ, ਬੜੀ ਧੂਮਧਾਮ ਦੇ ਨਾਲ ਉਹਦਾ ਪੁਖਤਾ ਪ੍ਰਬੰਧ ਕਰਨ ਜਾ ਰਹੇ ਆ। ਉਹ ਦੇਖ ਰਹੇ ਆ ਤੁਸੀਂ ਰਕੇਸ਼ ਦੁਆਬਾ ਲਾਈਵ ਦੇ ਨਾਲ। ਫਿਰ ਜੁੜੇ ਰਹੋ, ਤੁਹਾਨੂੰ ਫਿਰ ਨਵੀਂ ਵੀਡੀਓ, ਨਵੇਂ ਬਲੌਗ ਦੇ ਨਾਲ ਮਿਲਦੇ ਆ। ਜੈ ਗੁਰਦੇਵ, ਧੰਨ ਗੁਰਦੇਵ। ਹਾਂਜੀ ਸੰਗਤ ਜੀ, ਇੱਕ ਵਾਰੀ ਫੇਰ ਰਕੇਸ਼ ਦੁਆਬਾ ਬਲੌਗ ਦੇ ਨਾਲ ਅਸੀਂ ਤੁਹਾਡੇ ਨਾਲ ਫੇਰ ਜੁੜੇ ਹਾਂ। ਔਰ ਇਹ ਬਨਾਰਸ ਦੀ ਕੀ ਚੀਜ਼ ਕੀ ਹੈ ਇਹ ਭਾਜੀ? ਇਹ ਕੀ ਚੀਜ਼ ਕੀ ਹੈ ये जो बना रहे, क्या नाम है इसका? लौंग लत्ती। ये जहाँ का फेवरेट है। देखो, ये भैया लौंग लत्ती यहाँ का बना रहे हैं।
ਲੌਂਗ ਲੱਤਾ।
लौंग लत्ता। ये बिल्कुल ही जो मंदिर का बड़ा लंगर हॉल, उसके साथ एक स्वीट शॉप है। और जो भी संगत वाराणसी में आएगी, वो इस बार हर बार की तरह बिल्कुल नज़दीक ही स्वीट शॉप, जहाँ ये ये चीज़ें सभी खाने के लिए आपके लिए प्रबंध है। ਤੇ ਇਹ ਤਾਂ ਮੈਨੂੰ ਪਤਾ ਹੈ, ਇਹਨੂੰ ਖਰੇ ਆਪਣੇ ਉੱਥੇ ਕਹਿੰਦੇ ਆ ਰਸਮਲਾਈ। ਇਹ ਪੰਜਾਬ 'ਚ ਰਸਮਲਾਈ ਖਾ ਸਕਦੇ ਆ, ਰਸਗੁੱਲੇ। ਹੋ ਸਕਦਾ ਇਹਨਾਂ ਨਾ ਕੋਈ ਹੋਰ ਰੱਖਿਆ ਹੋਵੇ, ਪਰ ਸਾਡੇ ਰਸਗੁੱਲੇ, ਬਰਫੀ, ਕਲਾਕੰਦ, ਇਹ ਸਾਰੀਆਂ ਚੀਜ਼ਾਂ ਤੁਸੀਂ ਆਹ ਸਵੀਟ ਸ਼ਾਪ ਤੇ ਖਾ ਸਕਦੇ ਜਿਹੜੇ ਕਾਂਸ਼ੀ ਆਉਣਗੇ। ਇਹ ਸਾਡੇ ਰਣਜੀਤ ਜੀ ਹੁਣੀ ਖੜੇ ਆ।
ਦੇਖੋ ਜੀ, ਸਮੋਸਿਆਂ ਦਾ ਆਨੰਦ ਮਾਣ ਰਹੇ। ਬਿਲਕੁਲ ਤੁਹਾਨੂੰ ਰਸਤਾ ਦਿਖਾਉਂਦੇ ਆ। ਜਦੋਂ ਤੁਸੀਂ ਬਨਾਰਸ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਤੋਂ ਮੰਦਿਰ ਵੱਲੋਂ ਆਉਂਦੇ ਹੀ ਲੰਗਰ ਹਾਲ ਦੇ ਲੈਫਟ ਸਾਈਡ ਤੇ ਜੋ ਇਹ ਸਵੀਟ ਸ਼ਾਪ ਆ, ਇੱਥੇ ਤੁਸੀਂ ਆ ਕੇ ਜਿਹੜੇ ਬੰਦੇ ਭਰਾ ਸਾਡੇ ਖਾਣ ਦੇ ਸ਼ੌਕੀਨ ਆ। ਇਹਦਾ ਨਾਂ ਲੌਂਗ ਲੱਤਾਂ। ਲੌਂਗ ਲੱਤਾਂ ਦਾ ਮਤਲਬ ਪੰਜਾਬੀ ਵਿੱਚ ਲੱਤਾਂ ਤੇ ਅੰਗਰੇਜ਼ੀ 'ਚ ਲੌਂਗ, ਤੇ ਲੌਂਗ ਮਤਲਬ ਵੱਡਾ ਤੇ ਲੱਤ ਮੀਨ ਵੱਡੀ ਲੱਤ। ਇਹ ਵੱਡੀ ਲੱਤ ਜਿਹੜੇ ਭਰਾ ਸਾਡੇ ਖਾਣ ਦੇ ਸ਼ੌਕੀਨ ਆ, ਜਿੱਦਾਂ ਰਕੇਸ਼ ਜੀ ਖਾਣ ਦੇ ਸ਼ੌਕੀਨ ਆ, ਸਾਡੇ ਧਰਮਾ ਜੀ ਹੁਣੀ, ਬਿੱਟੂ ਹੁਣੀ, ਆਹ ਮੁੰਡੇ ਬਹੁਤ ਜਿਹੜੇ ਸੁੱਖੇ ਸਾਹਿਬ ਹੁਣੀ ਵੀ ਖਾਂਦੇ ਆ। ਇਹ ਵੱਡੀਆਂ ਲੱਤਾਂ ਉਹਨਾਂ ਲਈ ਹੈ ਜੀ। ਇਹ ਵੀ ਖਾ ਸਕਦੇ, ਇਹ ਵੀ ਖਾ ਸਕਦੇ ਲੌਂਗ ਲੱਤਾਂ। ਇਹਦਾ ਨਾਂ ਇੱਕ ਵਾਰੀ ਫੇਰ ਦੱਸ ਦੇ ਕੀ ਆ? क्या नाम है इसका?
ਲੌਂਗ ਲੱਤਾਂ।
ਲੌਂਗ ਲੱਤਾਂ, ਅੰਗਰੇਜ਼ੀ ਮੇਂ ਲੌਂਗ, ਪੰਜਾਬੀ ਚ ਲੱਤਾਂ। ਜਿਹਨਾਂ ਨੂੰ ਲੱਤਾਂ ਖਾਣ ਦਾ ਸ਼ੌਕੀਨ ਆ, ਉੱਥੇ ਜ਼ਰੂਰ ਪਹੁੰਚਣ।